ਅੱਜ ਫਿਰ ਭਾਰਤ ਸਰਕਾਰ ਨੇ ਇੱਕ ਵਾਰ ਫਿਰ ਸਾਡੀ ਕਿਰਪਾਨ ਦੇ ਉੱਤੇ ਪਾਬੰਦੀ ਲਗਾਉਣ ਦਾ ਯਤਨ ਕੀਤਾ ਆ। ਸੋ ਇਸ ਬਾਰੇ ਆਪਾਂ ਗੱਲਬਾਤ ਕਰਾਂਗੇ, ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਾਡੇ ਅੰਮ੍ਰਿਤਧਾਰੀ ਕਿਸਾਨ ਵੀਰ ਗੁਰਸਿੱਖ ਭਾਈ ਬਲਦੇਵ ਸਿੰਘ ਸਿਰਸਾ, ਭਾਈ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਦੇ ਇੱਕ ਦੋ ਹੋਰ ਸਾਥੀ ਤਾਮਿਲਨਾਡੂ ਜਾ ਰਹੇ ਸਨ ਤੇ ਉਹਨਾਂ ਨੂੰ ਦਿੱਲੀ ਏਅਰਪੋਰਟ ਤੇ ਰੋਕਿਆ ਗਿਆ, ਉਹਨਾਂ ਨੂੰ ਜਹਾਜ਼ ਨਹੀਂ ਚੜ੍ਹਨ ਦਿੱਤਾ ਗਿਆ ਤੇ ਇਹ ਬਹਾਨਾ ਸਰਕਾਰ ਨੇ ਘੜਿਆ ਕਿ ਉਹਨਾਂ ਨੇ ਸ੍ਰੀ ਸਾਹਿਬ, ਉਹਨਾਂ ਨੇ ਕਿਰਪਾਨ ਗਾਤਰੇ ਪਾਏ ਹੋਏ ਆ। ਇੱਕ ਵਾਰ ਫੇਰ ਸਾਨੂੰ ਗੁਲਾਮੀ ਦਾ ਜਿਹੜਾ ਅਹਿਸਾਸ ਆ, ਉਹ ਕਰਵਾਇਆ ਗਿਆ। ਇਹ ਜਿਹੜਾ ਅਹਿਸਾਸ ਆ, ਹਿੰਦ ਸਰਕਾਰ ਵੱਲੋਂ, ਭਗਵੇਂ ਬ੍ਰਿਗੇਡ ਦੇ ਵੱਲੋਂ, ਦਿੱਲੀ ਦਰਬਾਰ ਦੇ ਵੱਲੋਂ ਵਾਰ-ਵਾਰ ਸਾਨੂੰ ਕਰਵਾਇਆ ਜਾਂਦਾ ਆ, ਜਲੀਲ ਕੀਤਾ ਜਾਂਦਾ ਆ, ਬੇਗਾਨਗੀ ਦਾ ਅਹਿਸਾਸ ਕਰਵਾਇਆ ਜਾਂਦਾ ਆ। ਪਰ ਧੰਨ ਨੇ ਉਹ ਸਿੱਖ ਭਰਾ ਜਿਹੜੇ ਫੇਰ ਵੀ, ਜਿਨ੍ਹਾਂ ਨੂੰ ਇੰਜ ਲੱਗਦਾ ਆ ਕਿ ਅਸੀਂ ਗੁਲਾਮ ਨਹੀਂ ਆ। ਹੋਰ ਉਹ ਸਾਡੇ ਲਈ ਸਰਕਾਰ ਕੀ ਕਰੇ? ਸਰਕਾਰ ਨੇ ਕਈ ਵਾਰ ਸਾਡੀ ਦਸਤਾਰ ਤੇ ਪਾਬੰਦੀ ਲਗਾਈ, ਕਈ ਵਾਰ ਸਾਡੀ ਕਿਰਪਾਨ ਤੇ ਪਾਬੰਦੀ ਲਗਾਈ। ਆਮ ਹੀ ਖਬਰਾਂ ਪੜ੍ਹ ਕੇ ਦੇਖ ਲਓ, ਕਦੀ ਸਕੂਲਾਂ ਦੇ ਵਿੱਚ ਸਾਡੀ ਦਸਤਾਰ ਕਿਰਪਾਨ ਤੇ ਪਾਬੰਦੀ ਲੱਗਦੀ ਹੈ, ਇੱਥੋਂ ਤੱਕ ਕਿ ਕੜੇ ਉੱਤੇ ਵੀ ਪਾਬੰਦੀ ਲਗਾਈ ਜਾਂਦੀ ਹੈ। ਵਿਦਿਆਰਥੀਆਂ ਦੇ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ ਜਾਂਦਾ ਆ। ਏਅਰਪੋਰਟ ਤੇ ਵਾਰ-ਵਾਰ, ਹਵਾਈ ਅੱਡਿਆਂ ਤੇ ਵਾਰ-ਵਾਰ ਸਿੱਖ ਆਗੂਆਂ ਨੂੰ ਜਾਂ ਆਮ ਸਿੱਖਾਂ ਨੂੰ ਵੀ ਰੋਕਣ ਦੇ ਜਿਹੜੇ ਯਤਨ ਆ, ਉਹ ਕੀਤੇ ਜਾਂਦੇ ਆ। ਸਰਕਾਰ ਵਾਰ-ਵਾਰ ਸਿੱਖਾਂ ਨੂੰ ਤੰਗ ਪਰੇਸ਼ਾਨ ਕਰਦੀ ਹੈ, ਵਾਰ-ਵਾਰ ਗੁਲਾਮੀ ਦਾ ਜਿਹੜਾ ਅਹਿਸਾਸ ਆ, ਉਹ ਕਰਵਾਉਂਦੀ ਹੈ। ਇੱਕ ਵੀ ਦਿਨ ਭਾਰਤ ਵਿੱਚ ਐਸਾ ਨਹੀਂ ਹੋਣਾ ਜਿਸ ਦਿਨ ਸਿੱਖ ਚੈਨ ਦੇ ਨਾਲ ਬੈਠੇ ਹੋਣ। ਹਰ ਦਿਨ ਸਿੱਖਾਂ ਨੂੰ ਪੀੜ ਦਿੱਤੀ ਜਾਂਦੀ ਹੈ, ਹਰ ਦਿਨ ਸਿੱਖਾਂ ਨੂੰ ਜਿਹੜਾ ਭਾਰੀ ਸੰਤਾਪ ਆ, ਉਹ ਦਿੱਤਾ ਜਾਂਦਾ ਆ। ਕਿਰਪਾਨ ਤੇ ਪਾਬੰਦੀ ਬਹੁਤ ਵਾਰ ਲੱਗੀ, ਦਸਤਾਰ ਤੇ ਪਾਬੰਦੀ ਸਾਡੀ ਬਹੁਤ ਵਾਰ ਲੱਗੀ, ਸਾਡੇ ਹੋਰ ਧਾਰਮਿਕ ਚਿੰਨ੍ਹਾਂ ਦੇ ਉੱਤੇ, ਧਾਰਮਿਕ ਨਿਸ਼ਾਨੀਆਂ ਦੇ ਉੱਤੇ, ਸਾਡੇ ਧਾਰਮਿਕ ਸਿਧਾਂਤਾਂ ਦੇ ਉੱਤੇ, ਪਰੰਪਰਾਵਾਂ ਦੇ ਉੱਤੇ ਕਦੀ ਪਾਬੰਦੀਆਂ, ਕਦੀ ਰੋਲਣ ਦਾ ਜਿਹੜਾ ਯਤਨ ਆ ਸਰਕਾਰਾਂ ਦੇ ਵੱਲੋਂ, ਉਹ ਕੀਤਾ ਜਾਂਦਾ ਆ, ਕਦੀ ਸਾਨੂੰ ਹੋਰ ਤਰੀਕਿਆਂ ਦੇ ਨਾਲ ਨਿੰਦਿਆ, ਭੰਡਿਆ, ਬਦਨਾਮ ਕੀਤਾ ਜਾਂਦਾ ਆ। ਸਰਕਾਰ ਦਾ ਏਜੰਡਾ ਪੂਰਾ ਸਾਫ਼ ਆ ਕਿ ਸਿੱਖੀ ਅਤੇ ਸਿੱਖਾਂ ਨੂੰ ਮਾਰੋ, ਇਹਨਾਂ ਨੂੰ ਆਪਣੇ ਦੇ ਵਿੱਚ ਜਜ਼ਬ ਕਰੋ, ਇਹਨਾਂ ਦੀ ਵੱਖਰੀ ਹੋਂਦ ਹਸਤੀ ਜਿਹੜੀ ਆ, ਉਹਨੂੰ ਮਿਟਾਓ।
ਪਰ ساڈے کئی ویر اوہ ਛਾਲਾਂ ਮਾਰ ਮਾਰ ਕੇ ਭਾਜਪਾ ਦੇ ਵਿੱਚ ਜਾ ਰਹੇ ਆ, RSS ਦੇ ਵਿੱਚ ਜਾ ਰਹੇ ਆ। اوہ ਸਿੱਖੀ ਸਰੂਪ ਵਾਲੇ ਵੀਰ ਆ, ਉਹਨਾਂ ਨੂੰ ਸਿੱਖੀ ਬਾਰੇ ਜਾਣਕਾਰੀ ਵੀ ਆ, ਉਹਨਾਂ ਨੂੰ ਇਹ ਵੀ ਪਤਾ ਆ ਕਿ ਜਿਹੜਾ ਭਗਵਾਂ ਬ੍ਰਿਗੇਡ ਆ, RSS ਆ, ਭਾਜਪਾ ਆ, ਉਹ ਸਿੱਖੀ ਦੀ ਵੈਰੀ ਬਣੀ ਹੋਈ ਆ। ਪਰ ਫਿਰ ਵੀ ਤੁਸੀਂ ਦੇਖੋ ਕਿ ਕਿੱਦਾਂ ਦੇ ਜਿਹੜੇ ਹਾਲਾਤ ਆ। ਇਹ ਜਿਹੜੀ ਹੁਣ ਹਵਾਈ ਅੱਡੇ ਤੇ ਘਟਨਾ ਵਾਪਰੀ ਏ, ਇਹ ਖਾਲਸਾ ਜੀ ਕੋਈ ਛੋਟੀ ਜਿਹੀ ਘਟਨਾ ਨਹੀਂ ਏ। ਸਾਡੀ ਕਿਰਪਾਨ ਉੱਤੇ ਪਾਬੰਦੀ ਲਗਾਈ ਗਈ ਏ। ਤੁਸੀਂ ਦੇਖੋ ਕਿ ਇਸੇ ਕਿਰਪਾਨ ਦੇ ਨਾਲ ਹੀ, ਹਿੰਦੂਤਵੀਆਂ ਨੂੰ ਇਹ ਯਾਦ ਹੋਣਾ ਚਾਹੀਦਾ ਹੈ, ਖਾਸ ਕਰਕੇ ਉਹਨਾਂ ਨੂੰ ਅਕਿਰਤ ਘਨ ਨਹੀਂ ਬਣਨਾ ਚਾਹੀਦਾ। ਇਸੇ ਕਿਰਪਾਨ ਦੇ ਨਾਲ ਹੀ ਖਾਲਸੇ ਨੇ ਇਹਨਾਂ ਨੂੰ ਗੁਲਾਮੀ ਤੋਂ ਜਿਹੜੀ ਨਿਜਾਤ ਆ ਉਹ ਦਿਵਾਈ ਸੀ, ਇਹਨਾਂ ਨੂੰ ਨਰਕ ਭਰੀ ਜ਼ਿੰਦਗੀ ਦੇ ਵਿੱਚੋਂ ਕੱਢਿਆ ਸੀ। ਇਸੇ ਕਿਰਪਾਨ ਦੇ ਨਾਲ ਹੀ 18ਵੀਂ ਸਦੀ ਦੇ ਵਿੱਚ ਖਾਲਸੇ ਨੇ ਇੱਕ ਵਾਰ 18,000, ਦੂਸਰੀ ਵਾਰ 20,000 ਅਤੇ ਇੱਕ ਵਾਰ 22,000 ਜਿਹੜੀਆਂ ਹਿੰਦੂ ਲੜਕੀਆਂ ਸੀ, ਉਹ ਅਬਦਾਲੀ ਦੇ ਚੁੰਗਲ ਦੇ ਵਿੱਚੋਂ ਛੁਡਾ ਕੇ ਲਿਆਂਦੀਆਂ ਸੀ ਤੇ ਸਹੀ ਸਲਾਮਤ ਇੱਜ਼ਤ ਦੇ ਨਾਲ ਘਰੋਂ ਘਰੀ ਜਿਹੜੀਆਂ ਆ ਪਹੁੰਚਾਈਆਂ ਸੀ। ਪਰ ਉਦੋਂ ਤਾਂ ਇਹਨਾਂ ਨੂੰ ਸਾਡੀ ਕਿਰਪਾਨ ਚੁੱਭਦੀ ਨਹੀਂ ਸੀ। ਜਿਨਾਹ ਨੇ ਸੱਚ ਹੀ ਕਿਹਾ ਸੀ, ਮੁਸਲਿਮ ਆਗੂ ਸੀ, ਜਿਹਦੇ ਕਰਕੇ ਪਾਕਿਸਤਾਨ ਦੀ ਜੇਹੜੀ ਸਥਾਪਨਾ ਆ ਉਹ ਹੋਈ, ਜਿਹਨੇ ਪਾਕਿਸਤਾਨ ਦੀ ਸਥਾਪਨਾ ਕਰਨ ਦੇ ਵਿੱਚ ਆਪਾਂ ਇਹ ਕਹਿ ਸਕਦੇ ਸਫਲਤਾ ਹਾਸਲ ਕੀਤੀ। ਉਹਨੇ ਆਖਿਆ ਸੀ ਕਿ ਸਿੱਖੋ, ਤੁਸੀਂ ਹਿੰਦੂ ਦਾ ਗੁਲਾਮ ਰੂਪ ਦੇਖਿਆ ਆ, ਜਦੋਂ ਇਹ ਆਜ਼ਾਦ ਹੋਣਗੇ ਤੇ ਫਿਰ ਜਿਹੜਾ ਸੱਤਾ ਦੇ ਨਸ਼ੇ ਵਿੱਚ ਇਹਨਾਂ ਦਾ ਰੂਪ ਹੋਏਗਾ ਤੇ ਤੁਸੀਂ ਹੈਰਾਨ ਰਹਿ ਜਾਓਗੇ। ਉਹੀ ਗੱਲ ਹੋਈ ਕਿ 1947 ਤੋਂ ਬਾਅਦ ਸਾਨੂੰ ਜਰਾਇਮ ਪੇਸ਼ਾ ਕੌਮ ਐਲਾਨ ਦਿੱਤਾ ਗਿਆ, ਸਾਡੇ ਪੰਜਾਬੀ ਬੋਲਦੇ ਇਲਾਕੇ ਖੋਹ ਲਏ ਗਏ, ਸਾਡੇ ਕੋਲ ਪਾਣੀਆਂ ਦਾ ਜਿਹੜਾ ਹੱਕ ਆ ਉਹ ਖੋਹ ਲਿਆ ਗਿਆ, ਚੰਡੀਗੜ੍ਹ ਸਾਡਾ ਖੋਹ ਲਿਆ ਗਿਆ, ਪੰਜਾਬੀ ਬੋਲਦੇ ਇਲਾਕੇ ਉਹ ਅੱਜ ਵੀ ਸਾਨੂੰ ਜਿਹੜੇ ਆ ਉਹ ਨਹੀਂ ਮਿਲੇ। ਇੰਨਾ ਸੰਘਰਸ਼ ਕਰਨ ਦੇ ਬਾਵਜੂਦ, ਕੁਰਬਾਨੀਆਂ, ਸ਼ਹੀਦੀਆਂ ਹੋਣ ਦੇ ਬਾਵਜੂਦ ਇੰਨਾ ਲਹੂ ਡੁੱਲ੍ਹ ਚੁੱਕਾ ਆ। ਜ਼ੁਲਮ ਦੀ ਇੰਤਹਾ ਦੇਖੋ ਕਿ ਸਰਕਾਰ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਹੀ ਹਮਲਾ ਕਰ ਦਿੱਤਾ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਸਾਡੀ ਜਿਹੜੀ ਨਸਲਕੁਸ਼ੀ ਕੀਤੀ ਗਈ, ਝੂਠੇ ਪੁਲਿਸ ਮੁਕਾਬਲੇ ਬਣੇ ਤੇ ਅੱਜ ਵੀ ਸਿਧਾਂਤਕ ਰੂਪ ਦੇ ਵਿੱਚ ਜਾਂ ਇਹ ਕਹਿ ਲਈਏ ਕਿ ਲੁਕਵੇਂ ਰੂਪ ਦੇ ਵਿੱਚ ਸਾਡੀ ਜਿਹੜੀ ਨਸਲਕੁਸ਼ੀ ਉਹ ਅੱਜ ਵੀ ਜਾਰੀ, ਨਸ਼ਿਆਂ ਰਾਹੀਂ ਸਿੱਖ ਨੌਜਵਾਨਾਂ ਦੀ ਨਸਲਕੁਸ਼ੀ ਹੋ ਰਹੀ ਹੈ, ਸਾਡਾ ਇਤਿਹਾਸ ਵਿਗਾੜਿਆ ਜਾ ਰਿਹਾ ਆ। ਸੋ ਹਿੰਦੁਸਤਾਨ ਦੀ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਸਾਡੇ ਨਾਇਕਾਂ ਨੂੰ ਭੰਡਿਆ ਜਾ ਰਿਹਾ ਆ, ਜਿਸ ਤਰੀਕੇ ਦੇ ਨਾਲ ਸਾਡੇ ਧਾਰਮਿਕ ਕਕਾਰਾਂ ਦੇ ਉੱਤੇ ਪਾਬੰਦੀ ਲਗਾਈ ਜਾ ਰਹੀ ਹੈ, ਇਹ ਖਾਲਸਾ ਪੰਥ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ।
ਸੋ ਭਾਜਪਾ ਸਰਕਾਰ ਦੀ, ਭਗਵੇਂ ਬ੍ਰਿਗੇਡ ਦੀ, ਦਿੱਲੀ ਦਰਬਾਰ ਦੀ ਅਸੀਂ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਤੇ ਆਪਣੀ ਸਿੱਖ ਕੌਮ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਦੀ ਗੁਲਾਮੀ ਤੋਂ ਨਿਜਾਤ ਪਾਈਏ, ਅਸੀਂ ਆਪਣੇ ਰਾਜ ਭਾਗ ਦੇ ਲਈ ਜਿਹੜਾ ਯਤਨਸ਼ੀਲ ਹੋਈਏ, ਸੰਘਰਸ਼ੀਲ ਹੋਈਏ। ਇਹਦੇ ਬਿਨਾਂ ਹੋਰ ਕੋਈ ਵੀ ਗੁਜ਼ਾਰਾ ਨਹੀਂ ਆ। ਤੁਸੀਂ ਦੇਖਿਆ ਕਿ ਇਸ ਦੇਸ਼ ਵਿੱਚ ਸਾਡੀ ਪੰਜਾਬੀ ਬੋਲੀ ਉੱਤੇ ਵੀ ਪਾਬੰਦੀ ਲੱਗ ਚੁੱਕੀ ਹੋਈ ਆ। ਇਸ ਦੇਸ਼ ਵਿੱਚ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਤੇ ਵੀ ਜਿਹੜੀ ਪਾਬੰਦੀ ਆ, ਉਹ ਲੱਗੀ ਸੀ। ਸਿੱਖਾਂ ਨੇ ਉਦੋਂ ਵੀ ਬੜੀਆਂ ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਦਿੱਤੀਆਂ, ਬੜਾ ਕੁਝ ਝੱਲਣਾ ਪਿਆ, ਪਰ ਹਿੰਦੁਸਤਾਨ ਦੀ ਜਿਹੜੀ ਸਰਕਾਰ ਆ, ਉਹਦਾ ਅੱਜ ਵੀ ਵਤੀਰਾ ਵਿਹਾਰ ਸਿੱਖਾਂ ਪ੍ਰਤੀ ਜਿਉਂ ਦਾ ਤਿਉਂ ਹੀ ਆ। ਸਿੱਖਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, मुद्दतें गुज़री हैं ज़ुल्मो सितम।